ਇੱਕ ਮੁਹੱਲੇ 'ਚ ਰਹਿੰਦੇ ਚੌਂਤੀ ਬੰਦੇ ਤੇ ਇੱਕ ਔਰਤ, ਦੱਸੋ ਕੀ ਹੈ ਇਹਦਾ ਜਵਾਬ?
ਹੂੰ ਇੱਕ ਮੁਹੱਲੇ 'ਚ ਰਹਿੰਦੇ ਚੌਂਤੀ ਬੰਦੇ,
ਇੱਕ ਮੁਹੱਲੇ ਵਿੱਚ ਚੌਂਤੀ ਬੰਦੇ ਰਹਿੰਦੇ ਨੇ, ਇੱਕ ਔਰਤ ਰਹਿੰਦੀ ਆ, ਇਹਦਾ ਸਹੀ ਜਵਾਬ ਕੀ ਹੈ?
ਇੱਕ ਮੁਹੱਲੇ ਦੇ ਵਿੱਚ ਚੌਂਤੀ ਬੰਦੇ ਰਹਿੰਦੇ ਨੇ ਤੇ ਇੱਕ ਔਰਤ ਰਹਿੰਦੀ ਹੈ। ਜੇ ਤੁਸੀਂ ਕਹਿੰਦੇ ਬੱਤੀ ਬੰਦੇ, ਫਿਰ ਤਾਂ ਮੈਂ ਕਹਿੰਦਾ ਦੰਦ,
ਹੂੰ ਔਰਤ ਕੀ ਹੈ ਇਹ 'ਚ?
ਜੀਭ।
ਦੰਦ, ਜੀਭ ਬਣ ਸਕਦਾ, ਬਟ ਨਹੀਂ, ਇਹ 'ਚ ਚੌਂਤੀ ਹੈ।
ਨਹੀਂ, ਸੋਚਣ ਵਾਲੀ ਗੱਲ ਹੈ। ਦੇਖੋ, ਬੱਤੀ ਬੰਦੇ, ਦੰਦ, ਜੀਭ ਔਰਤ ਹੋ ਗਈ, ਮੂੰਹ ਮੁਹੱਲਾ ਹੋ ਗਿਆ।
ਹੂੰ ਆ ਮੂੰਹ ਮੁਹੱਲਾ ਹੋ ਗਿਆ।
ਆਏ ਮੁਹੱਲਾ ਹੀ ਹੈ ਇਹ ਪੂਰਾ ਮੁਹੱਲਾ। ਮੁਹੱਲੇ ਦੇ ਅੰਦਰ ਬੱਤੀ ਹੋ ਗਏ ਦੰਦ, ਇੱਕ ਜੀਭ ਹੋ ਗਈ ਔਰਤ।
ਹਾਂ, ਹੋ ਸਕਦਾ। ਇਹ ਰਾਜਾ ਹੋ ਗਿਆ, ਇਹ ਦੋ ਰਾਣੀਆਂ ਹੋ ਗਈਆਂ, ਹਨਾ?
ਨੱਕ ਰਾਜਾ, ਨੱਕ ਨੱਕ ਨੂੰ ਤੁਸੀਂ ਰਾਜਾ ਬਣਾਤਾ।
ਫਿਰ ਰਾਜੇ ਦੋ ਨਹੀਂ ਹੋ ਸਕਦੇ ਨਾ, ਰਾਜਾ ਇੱਕ ਹੀ ਹੁੰਦਾ।
ਚਲੋ ਠੀਕ ਹੈ, ਖੈਰ।
ਹਾਂ, ਦੱਸੋ ਜੀ।
ਓ
ਇੱਕ ਮਹੱਲੇ ਵਿੱਚ ਚੌਂਤੀ ਬੰਦੇ ਰਹਿੰਦੇ ਨੇ, ਇੱਕ ਔਰਤ ਰਹਿੰਦੀ ਹੈ, ਇਹਦਾ ਸਹੀ ਜਵਾਬ ਕੀ ਆ?
ਬੁੱਝੋ ਜੀ ਬੁਝਾਰਤ ਨੂੰ, ਇੰਟਰਸਟਿੰਗ ਬੁਝਾਰਤ ਹੈ। ਇੱਕ ਮੁਹੱਲੇ ਦੇ ਵਿੱਚ ਚੌਂਤੀ ਬੰਦੇ ਨਹੀਂ ਜੀ, ਥੋੜਾ ਹਿੰਟ ਜਿਹਾ ਦਿਓ।
ਹਿੰਟ ਇਹਦਾ ਹੈਗਾ ਵੀ ਉਹ ਚੀਜ਼ ਆ ਜਿਹੜੀ ਉਹ ਆਪਣੀ ਐਜੂਕੇਸ਼ਨ ਨਾਲ ਰਿਲੇਟਡ ਹੈ, ਸਟੱਡੀ ਨਾਲ ਰਿਲੇਟਡ ਹੈ।
ਚੌਂਤੀ ਬੰਦੇ,
ਹੂੰ
ਚੌਂਤੀ ਬੰਦੇ ਰਹਿੰਦੇ ਨੇ, ਚੌਂਤੀ ਤੇ ਇੱਕ ਪੈਂਤੀ, ਪੈਂਤੀ ਅੱਖਰ, ਪੈਂਤੀ ਅੱਖਰ।
ਇੱਕ ਔਰਤ।
ਲੇਕਿਨ ਕਿਵੇਂ?
ਕਿਵੇਂ
ਇੱਕ ਮਿੰਟ, ਚੌਂਤੀ ਤੇ ਇੱਕ ਪੈਂਤੀ ਦਾ ਅੱਖਰ ਹੁੰਦੇ ਨੇ ਇਹਨਾਂ ਮੈਨੂੰ ਪਤਾ ਹੈ, ਬਟ ਪੈਂਤੀ ਅੱਖਰ ਕਿਵੇਂ ਹੋਏ?
ਕਿਵੇਂ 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 ਚੌਂਤੀ ਚੌਂਤੀ ਬੰਦੇ ਕਿਵੇਂ ਹੋਏ ਤੇ ਪੈਂਤੀ ਇੱਕ ਔਰਤ ਕਿਵੇਂ ਹੋਈ, ਇਹ ਦੱਸੋ।
ਊੜਾ ਆੜਾ ਈ ਸੱਸਾ ਹਾ ਕੱਕਾ ਕੱਕਾ
ਹਾਂ ਹਾਂ, ਇਹ ਤਾਂ ਊੜੇ ਆੜੇ ਚ ਹੁੰਦਾ ਨਹੀਂ, ਇਹ ਤਾਂ ਹੁੰਦਾ ਹੀ ਨਹੀਂ
ਕੱਕਾ ਕੱਕਾ ਨਹੀਂ ਹੁੰਦਾ।
ਨਾ, ਉਹ ਨਹੀਂ ਹੁੰਦਾ ਨਾ।
ਇੱਕ ਮਿੰਟ ਜਾ,
ਜਲਦੀ
ਇੱਕ ਮਿੰਟ,
ਤੁਸੀਂ ਵੀ ਕਰੋ ਬਾਈ ਜਲਦੀ ਜਲਦੀ ਕਮੈਂਟ।
ਪੈਂਤੀ, ਚੌਂਤੀ, ਚੌਂਤੀ ਬੰਦੇ ਇੱਕ ਔਰਤ।
ਮੈਂ ਦੱਸਾਂ?
ਖੜ ਜਾ, ਮੈਨੂੰ ਵੀ ਦਿਮਾਗ ਲਗਾਉਂਦੇ ਹੈਗਾ, ਰੁਕ ਜਾ।
ਹੈਗਾ ਤੁਹਾਡਾ ਮੈਥ ਨਹੀਂ ਹੈਗਾ।
ਇਹ ਇਹ ਮੈਂ ਦੱਸਦਾ, ਇਹ ਇੱਕ ਮਿੰਟ, ਪੈਂਤੀ ਅੱਖਰ ਨੇ ਨਾ ਜੀ, ਇਹਦੇ ਵਿੱਚ ਜਿੰਨੇ ਵੀ ਅੱਖਰ ਨੇ, ਊੜਾ ਆੜਾ ਈੜੀ ਸੱਸਾ ਹਾਹਾ, ਅੱਗੇ ਜੋ ਵੀ ਆਪਾਂ ਪੜ੍ਹਦੇ ਹਾਂ, ਕਿਉਂਕਿ ਮੇਰੀ ਥੋੜ੍ਹੀ ਤੁਹਾਨੂੰ ਪਤਾ ਪੰਜਾਬੀ ਵੀਕ ਹੈ, ਖੈਰ। ਤੇ ਇਹ ਸਾਰੇ ਅੱਖਰ ਜਿਹੜੇ ਹੈਗੇ ਨੇ, ਇਹ ਸਾਰੇ ਮੇਲ ਅੱਖਰ ਨੇ। ਮਤਲਬ ਇਹਨਾਂ ਨੂੰ ਜਦ ਪੜ੍ਹਦੇ ਹਾਂ ਤਾਂ ਐਂ ਲੱਗਦਾ ਜਿਵੇਂ ਕਿ ਆਪਾਂ ਕਹਿੰਦੇ ਹਾਂ, ਜਿਵੇਂ ਕਹਿੰਦੇ ਮੰਜਾ, ਮੰਜਾ ਮੇਲ ਸ਼ਬਦ ਹੈ, ਮੰਜੀ ਫੀਮੇਲ ਸ਼ਬਦ ਹੈ, ਹਨਾ?
ਓਕੇ।
ਉਸ ਤਰੀਕੇ ਨਾਲ ਬਾਕੀ ਸਾਰੇ ਸ਼ਬਦ ਜਿਹੜੇ, ਇੱਕ ਸ਼ਬਦ ਹੈ ਜਿਹੜਾ ਈੜੀ, ਇਹ ਫੀਮੇਲ ਸ਼ਬਦ ਹੈ।
ਤੇ ਇਹਨਾਂ ਵਿੱਚ ਇਹਨਾਂ ਵਿੱਚ ਹੂੰ
ਸਹੀ ਹੈ?
ਸਹੀ ਹੈ।
ਕਿਆ ਬਾਤ ਹੈ ਬਈ, ਕਿਆ ਬਾਤ ਹੈ। ਮੰਗਲ ਸਿੰਘ ਅਸੀਂ ਪਹੁੰਚ ਹੀ ਜਾਂਦਾ ਹੈ ਮੁਕਾਮ ਤੇ।
ਹਾਂਜੀ, ਬਿਲਕੁਲ ਸਹੀ ਜਵਾਬ ਹੈ ਇਹਨਾਂ ਦਾ।
ਕਿਆ ਬਾਤ ਹੈ। ਜਿਨ੍ਹਾਂ ਜਿਨ੍ਹਾਂ ਨੇ ਸਹੀ ਜਵਾਬ ਦਿੱਤਾ ਕਮੈਂਟ ਰਾਹੀਂ, ਉਹਨਾਂ ਦਾ ਧੰਨਵਾਦ। ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਲਾਈਕ ਕਮੈਂਟ ਨਾਲ ਸਾਡਾ ਹੌਸਲਾ ਵੱਧਦਾ ਹੈ। ਜੇ ਤੁਸੀਂ ਆਨਲਾਈਨ ਅਰਨਿੰਗ ਕਰਨਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਜਿਹੜਾ ਹੈ ਅਬਾਊਟ ਸੈਕਸ਼ਨ ਵਿੱਚ ਦਿੱਤਾ ਗਿਆ ਹੈ। ਤੁਸੀਂ ਸਾਡੀ ਵੀਡੀਓ ਦੇਖ ਕੇ ਵੀ ਪੈਸੇ ਕਮਾ ਸਕਦੇ ਹੋ ਘਰ ਬੈਠੇ ਬੈਠੇ।
ਹੂੰ
ਕਿਵੇਂ, ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ, ਸਾਡੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਔਰ ਸਾਨੂੰ ਜੁਆਇਨ ਕਰਨ ਦੇ ਲਈ ਤੁਸੀਂ ਅਬਾਊਟ ਸੈਕਸ਼ਨ ਵਿੱਚ ਜਾ ਕੇ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ, how to earn online. ਜੀ ਨੇਹਾ ਜੀ,
ਹੂੰ ਭੱਜੇ ਜਾਂਦੇ ਸ਼ੇਰ ਦੀ ਤੜਾਗੀ ਟੁੱਟ ਗਈ, ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਭਾਬੀ ਜੀ ਕਿਹੜੀ ਗੱਲੋਂ ਰੁੱਸ ਗਏ? ਇਹੋ ਜੀ ਗੱਲ ਕੀ ਹੋ ਗਈ ਜੋ ਤੁਸੀਂ ਰੁੱਸ ਗਏ? ਹਾਂਜੀ ਭਾਬੀ ਜੀ।
ਤੁਸੀਂ ਦੱਸੋ।
ਖੈਰ, ਭੱਜੇ ਜਾਂਦੇ ਸ਼ੇਰ ਦੀ ਤੜਾਗੀ। ਤੜਾਗੀ ਕੀ ਹੁੰਦੀ ਨੇ ਜੀ?
ਮੈਨੂੰ ਨਹੀਂ ਪਤਾ।
ਇਹ ਤੜਾਗੀ ਕੀ ਹੁੰਦੀ ਹੈ ਯਾਰ? ਤੜਾਗੀ ਤੜਾਗੀ ਤਾਂ ਉਹ ਨਹੀਂ ਹੁੰਦਾ ਜਿਵੇਂ ਉਹ ਗਲੇ ਦੇ ਵਿੱਚ ਪਾਇਆ ਹੁੰਦਾ ਪਟਾ, ਉਹਨੂੰ ਉਹ
ਗਲੇ 'ਚ ਨਹੀਂ ਹੁੰਦੀ, ਨਾਲੇ ਉਹ ਤੜਾਗੀ ਗਲੇ 'ਚ ਨਹੀਂ, I think ਛੋਟਾ ਬੱਚਾ ਹੁੰਦਾ ਨਾ ਜਿਹੜਾ, ਉਹਦੇ ਸ਼ਾਇਦ ਲੱਕ 'ਤੇ ਬੰਨੀ ਹੁੰਦੀ ਹੈ, ਉਹਨੂੰ ਤੜਾਗੀ ਕਹਿੰਦੇ ਨੇ।
ਹੁਣ ਸ਼ੇਰ ਦੇ ਲੱਕ ਤੇ ਕੋਈ ਤੜਾਗੀ ਬੰਨੀ ਹੁੰਦੀ
ਨਹੀਂ, ਮੈਂ ਦੱਸ ਰਹੀ ਹਾਂ, ਸ਼ਾਇਦ ਉਹਦੇ ਬੰਨੀ ਹੁੰਦੀ ਹੈਗੀ, ਉਹਨੂੰ ਤੜਾਗੀ ਕਹਿੰਦੇ ਨੇ।
ਨਹੀਂ ਯਾਰ। ਤੜਾਗੀ ਕੀ ਹੁੰਦੀ ਹੈ ਬਾਈ? ਕਮੈਂਟ ਕਰਕੇ ਪਹਿਲਾਂ ਤਾਂ ਇਹ ਦੱਸਿਓ ਤੜਾਗੀ ਕਿਹਨੂੰ ਕਹਿੰਦੇ ਨੇ, ਹਨਾ?
ਹਾਂ।
ਸਾਡੇ ਵੀ ਗਿਆਨ ਦੇ ਵਿੱਚ ਵਾਧਾ ਹੋਏਗਾ। ਖੈਰ, ਭੱਜੇ ਜਾਂਦੇ ਸ਼ੇਰ ਦੀ ਤੜਾਗੀ ਟੁੱਟ ਗਈ,
ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਭੀਬੀ ਭੀਬੀ ਨਹੀਂ, ਪੀੜੀ ਦੇ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਪੀੜ੍ਹੀ।
ਹੁਣ ਪੀੜੀ ਸ਼ਬਦ ਆਪਾਂ ਬਹੁਤ ਘੱਟ ਸੁਣਦੇ ਹਾਂ, ਕਿਉਂਕਿ ਪੀੜੀ ਹੁਣ ਕਿਤੇ ਸਾਨੂੰ ਦੇਖਣ ਨੂੰ ਮਿਲਦੀ ਵੀ ਨਹੀਂ। ਪੀੜੀ ਹੁੰਦੀ ਹੈ ਇੱਕ ਛੋਟਾ ਜਿਹਾ ਨਾ, ਮਤਲਬ ਛੋਟਾ ਮੰਜਾ ਟਾਈਪ ਦਾ ਬਣਿਆ ਹੁੰਦਾ ਸੀ ਪਹਿਲੇ ਪੀੜੀ, ਹਨਾ, ਉਹਨੂੰ ਪੀੜੀ ਕਹਿੰਦੇ ਸੀ।
ਛੋਟਾ ਮੰਜਾ, ਉਹਨੂੰ ਪੀੜ੍ਹੀ ਕਹਿੰਦੇ ਆ।
ਚਾਰ ਉਹਦੇ ਪਾਵੇ ਹੁੰਦੇ ਸੀਗੇ, ਠੀਕ ਹੈ, ਤੇ ਉਹ ਬਣਾਇਆ ਹੁੰਦਾ ਸੀਗਾ, ਬੜਾ ਵਧੀਆ ਲੱਗਦਾ ਸੀ।
ਜੀ।
ਪਹਿਲੇ ਵਾਲੇ ਜ਼ਮਾਨੇ ਵੱਖਰਾ ਸੀ ਪੀੜੀ, ਜਾਂ ਫਿਰ ਲੱਕੜ ਦੀ ਵੀ ਹੁੰਦੀ ਸੀ, ਉਹਨੂੰ ਵੀ ਪੀੜੀ ਕਹਿੰਦੇ ਸੀ।
ਲੱਕੜ ਦੀ ਜਾਂ ਪਹਿਲਾਂ ਜ਼ਿਆਦਾਤਰ ਲੱਕੜ ਦੀ ਹੁੰਦੀ ਸੀ, ਲੋਹੇ ਦੀਆਂ ਤਾਂ ਹੁਣ ਚੱਲੀਆਂ ਨੇਗੀਆਂ।
ਹਾਂ, ਪਲਾਸਟਿਕ ਦੀ ਹੈ ਮੈਡਮ,
ਲੋਹੇ ਦੀਆਂ ਵੀ ਹੁੰਦੀਆਂ ਨੇ।
ਲੋਹੇ ਦੀ ਤਾਂ ਮੈਂ ਦੇਖੀ ਨਹੀਂ ਕਿਤੇ, ਪਲਾਸਟਿਕ ਦੀ ਜ਼ਰੂਰ ਦੇਖੀ ਹੈ, ਵਾਸ਼ਰੂਮ ਤੇ ਜ਼ਿਆਦਾ ਜਿਹੜੀ ਖਾਸ ਕਰ ਯੂਜ਼ ਕਰਦੇ ਆ, ਹਨਾ।
ਪਲਾਸਟਿਕ ਦੀਆਂ, ਲੋਹੇ ਦੀਆਂ ਵਧੀਆ।
ਖੈਰ, ਤੇ ਪੀੜੀ ਨਹੀਂ, ਹਾਂ, ਤੁਹਾਡੀ ਭਾਬੀ ਰੁੱਸ ਗਈ ਹੈ, ਪੀੜੀ ਉੱਤੇ ਬੈਠੇ ਤੁਹਾਡੀ ਭਾਬੀ ਰੁੱਸ ਗਈ, ਮਤਲਬ ਪੀੜੀ ਦੇ ਉੱਤੇ ਕੋਈ ਚੀਜ਼ ਪਈ ਹੈ ਜੋ ਕਿ ਰੁੱਸ ਕੇ ਮਤਲਬ ਨਾਰਾਜ਼ ਹੋ ਗਈ।
ਹੂੰ ਹੂੰ
ਪੀੜੀ ਉੱਤੇ ਕੀ ਹੁੰਦਾ?
ਕੋਈ ਚੀਜ਼ ਉਹ ਯੂਜ਼ ਕਰ ਰਹੀ ਹੈਗੀ, ਵਰਕ ਕਰ ਰਹੀ ਆ ਅਤੇ ਉਹ ਟੁੱਟ ਗਈ ਉਹ ਚੀਜ਼, ਅਤੇ ਜੋ ਬੰਦਾ ਉਹ ਕੰਮ ਕਰ ਰਿਹਾ ਸੀਗਾ ਉਹ ਰੁੱਸ ਗਿਆ, ਉਹਨੂੰ ਕਿਹਾ ਗਿਆ ਪੀੜ੍ਹੀ ਉੱਤੇ ਬੈਠੀ ਤੁਹਾਡੀ ਭਾਬੀ ਰੁੱਸ ਗਈ।
ਪੀੜੀ ਉੱਤੇ ਬੈਠ ਕੇ ਤਾਂ ਉਹ ਮਧਾਣੀ ਨੂੰ ਉਹ ਕਰਦੀ ਹੁੰਦੀ ਨੇ ਬੀਬੀਆਂ, ਤੇ ਕੀ ਪਤਾ ਮਟਕਾ ਟੁੱਟ ਗਿਆ ਹੋਵੇ,
ਤੜਾਗੀ, ਮਟਕਾ ਤੜਾਗੀ ਕੋਈ ਮੇਲ ਨਹੀਂ ਬਣਿਆ ਨਾ।
ਉਹ ਰੱਸੀ ਜੀ ਤੜਾਗੀ ਜੀ ਹੋ ਗਈ। ਨਹੀਂ ਰਿੜ ਰਿੜਕਦੇ ਨਹੀਂ ਹੈ ਐਦਾ,
ਨਹੀਂ, ਉਹ ਤੜਾਗੀ ਨਹੀਂ, ਉਹ ਨਹੀਂ ਹੋ ਸਕਦੀ। ਮਤਲਬ ਕਿ ਇੰਨਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਚੀਜ਼ ਆ ਜਿਹੜੀ ਅੱਜ ਕੱਲ੍ਹ ਕਿਤੇ ਕਿਤੇ ਹੀ ਮਿਲ ਦੇਖਣ ਨੂੰ ਮਿਲਦੀ ਹੈ। ਪਹਿਲਾਂ ਬਹੁਤ ਹੁੰਦੀ ਸੀਗੀ, ਪਹਿਲਾਂ ਬਹੁਤ ਹੁੰਦੀ ਸੀ, ਨੋਰਮਲੀ ਸਾਰੇ ਘਰਾਂ 'ਚ ਹੁੰਦੀ ਸੀ ਪਹਿਲਾਂ, ਅਤੇ ਜ਼ਿਆਦਾਤਰ ਔਰਤਾਂ ਨੇ ਜਿਹੜੀਆਂ ਇਹ ਕੰਮ ਕਰਦੀਆਂ ਹੀ ਸੀ।
ਪਹਿਲੇ ਬਹੁਤ ਹੁੰਦੇ ਸੀ, ਮੈਨੂੰ ਤਾਂ ਉਹੀ ਲੱਗਦਾ।
ਉਹ ਵੀ ਹੋ ਸਕਦਾ, ਬਟ ਉਹ ਨਹੀਂ ਹੈਗਾ, ਇਹਦਾ ਜਵਾਬ ਆ ਜਿਹੜਾ ਉਹ ਹੋਰ ਹੈਗਾ।
ਓਕੇ ਜੀ, ਪੀੜੀ ਉੱਤੇ ਫਿਰ ਇੱਕ ਮਿੰਟ ਇੱਕ ਮਿੰਟ, ਇਹਦਾ ਜਵਾਬ ਹੋ ਸਕਦਾ ਉਹ ਚਰਖਾ।
ਹੂੰ। ਕਿਵੇਂ?
ਚਰਖਾ ਮਤਲਬ ਚਰਖਾ, ਹੁਣ ਮੈਨੂੰ ਉਹ ਕਹਿੰਦੇ ਨਹੀਂ, ਉਹ ਸ਼ਬਦ ਨਹੀਂ ਮੈਨੂੰ ਪਤਾ ਕੀ ਕਹਿੰਦਾ, ਚਰਖਾ ਕੱਤਦੇ ਸੀ ਸ਼ਾਇਦ ਨਾ, ਪਤਾ ਜੋ ਵੀ ਚਰਖਾ ਚਲਾਉਂਦੇ ਸੀ, ਠੀਕ ਹੈ, ਤੇ ਉਹ ਜਦੋਂ ਚਰਖਾ ਚਲਾਉਂਦੇ ਸੀ ਤਾਂ ਉਹ ਜਿਹੜੀ ਵਾਈਟ ਕਲਰ ਜਿਹਾ ਹੁੰਦਾ ਸੀਗਾ ਧਾਗਾ ਜਿਹਾ, ਉਹ ਟੁੱਟ ਜਾਂਦਾ ਸੀਗਾ, ਤਾਂ ਉਹ ਰੁੱਸ ਜਾਂਦੇ ਸੀ, ਹਾਏ ਮੇਰਾ ਧਾਗਾ ਟੁੱਟ ਗਿਆ।
ਹਾਂ ਹਾਂ ਧਾਗਾ ਜਾ। ਹੂੰ
ਹੈਂ, ਇਹੀ ਹੈ ਸੱਚੀ?
ਬਿਲਕੁਲ ਸਹੀ ਹੈ, ਇਹਦਾ ਸਹੀ ਜਵਾਬ ਚਰਖਾ। ਹਾਂਜੀ, ਸਹੀ ਹੈ, ਸਹੀ।
ਵੈਸੇ ਮੈਂ ਤੁੱਕਾ ਹੀ ਮਾਰਿਆ ਸੀਗਾ।
ਨਹੀਂ, ਫਿਰ ਵੀ ਸਹੀ ਆ।